ਇੰਸਪੈਕਟਰ ਹੋਣਗੇ ਉੱਥੇ। ਬਾਈ, ਖੁੱਲ੍ਹੀ ਹੈ ਲੱਸੀ ਕੇ ਪੈਕ ਤੇ ਹੀ? ਕੱਪ ਲਿਆ ਅੱਗੇ। ਉਹ ਕੱਪ ਲਿਆ।
ਲਓ ਜੀ, ਫੇਰ ਟਰਾਈ ਕਹਿੰਦੇ ਭਲੇਰੀਆਂ ਦੀ ਤਰਫੋਂ। ਇਹ ਕੈਮਰੇ ਵਾਲਾ ਵੀਰ ਉੱਧਰ ਸੰਪਰਕ ਕਰਦੇ, ਕੈਮਰੇ ਵਾਲਾ ਵੀਰ। ਟਰਾਈ ਕਹਿੰਦੇ ਭਲੇਰੀਆਂ ਦੀ ਤਰਫੋਂ। ਇਹ ਵੀ ਭਲੇਰੀਆਂ ਦਾ ਇੱਕ ਗੋਲ ਦੀ ਕੋਈ ਬਾਹਲੀ ਬੁਨਿਆਦ ਨਹੀਂ ਹੁੰਦੀ। ਉਹ ਇੱਕ ਗੋਲ ਦੀ ਕੋਈ ਪਾਲੇ ਬਾਹਲੀ ਬੁਨਿਆਦ ਨਹੀਂ ਹੁੰਦੀ।
ਕਰਨ ਲਈ ਖਿਡਾਰੀ ਇਸ ਟੂਰਨਾਮੈਂਟ ਦੇ ਵਿੱਚ ਆਏ ਆ। ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਗੁਜ਼ਾਰ ਹਾਂ ਔਰ ਸ਼ੁਕਰਗੁਜ਼ਾਰ ਕਰਦਾ ਹਾਂ ਔਰ ਉਹਨਾਂ ਦਾ ਧੰਨਵਾਦ ਕਰਦਾ ਹਾਂ। ਔਰ ਪਿਛਲੇ ਟੂਰਨਾਮੈਂਟ ਦੇ ਵਿੱਚ ਮੈਂ ਆਇਆ ਸੀ ਤਾਂ ਉਦੋਂ ਇਸ ਕਲੱਬ ਨੇ ਮੰਗ ਰੱਖੀ ਸੀ ਕਿ ਮੈਂ ਇਸ ਗਰਾਊਂਡ ਦੇ ਲਈ ਕੁਝ ਦੇ ਕੇ ਜਾਵਾਂ। ਤਾਂ ਉਦੋਂ ਇਸ ਕਮੇਟੀ ਨੇ, ਟੂਰਨਾਮੈਂਟ ਕਮੇਟੀ ਨੇ, ਬਾਈ ਗੁਰਮੀਤ ਹਰਿਆਂ ਨੇ ਜਾਂ ਸਾਡੀ ਆਮ ਆਦਮੀ ਪਾਰਟੀ ਦੇ ਬਾਈ ਜਸਵਿੰਦਰ ਹਰਿਆਂ ਨੇ, ਫੌਜੀ ਸਾਹਿਬ ਹਰਿਆਂ ਨੇ ਇਹ ਗੱਲ ਕਹੀ ਸੀ ਕਿ ਸਾਡੇ ਗਰਾਊਂਡ ਦੇ ਵਿੱਚ ਜਿਹੜੀ ਚੀਜ਼ ਦੀ ਘਾਟ ਹੈ, ਉਹ ਪੂਰੀ ਕੀਤੀ ਜਾਵੇ। ਤਾਂ ਮੈਂ ਪਿੰਡ ਦੂਹੇਵਾਲਾ ਦੇ ਇਸ ਖੇਡ ਗਰਾਊਂਡ ਦੇ ਲਈ ਆਪਣੇ ਅਖਤਿਆਰੀ ਕੋਟੇ ਦੇ ਵਿੱਚੋਂ 4,25,000 ਰੁਪਈਆ ਸਟਰੀਟ ਲਾਈਟਾਂ ਵਾਸਤੇ ਜਾਰੀ ਕਰਦਾ ਹਾਂ। ਔਰ ਮੈਂ ਇਹ ਗੱਲ ਮਾਈਕ ਤੇ ਇਸ ਲਈ ਬੋਲ ਰਿਹਾ ਕਿਉਂਕਿ ਬਹੁਤੇ ਜਿਹੜੇ ਲੀਡਰ ਆਉਂਦੇ ਆ, ਬੋਲ ਕੇ ਜਾ ਵੜਦੇ ਵੀ ਇੰਨੇ ਪੈਸੇ ਅਸੀਂ ਇਸ ਖੇਡ ਗਰਾਊਂਡ ਨੂੰ ਦਿੰਨੇ ਆ, ਇੰਨੇ ਪੈਸੇ ਕਮੇਟੀ ਨੂੰ ਦਿੰਨੇ ਆ। ਤਾਂ ਮੈਂ ਇਹ ਗੱਲ ਸ਼ੋਰ ਕਰਨ ਵਾਸਤੇ ਆਪਦੀ ਲੈਟਰ ਨਾਲ ਲੈ ਕੇ ਆਇਆ ਔਰ ਇਹ ਲੈਟਰ ਮੈਂ ਇੱਥੇ ਕਮੇਟੀ ਨੂੰ, ਪਿੰਡ ਵਾਸੀਆਂ ਨੂੰ ਦੇ ਕੇ ਜਾਵਾਂਗਾ। ਔਰ ਜਦੋਂ ਅਗਲਾ ਟੂਰਨਾਮੈਂਟ ਹੋਊਗਾ ਤੇ ਮੈਨੂੰ ਖੁਸ਼ੀ ਹੁੰਦੀ ਹੈ ਦੱਸਦੇ ਹੋਏ ਕਿ ਉਹ ਟੂਰਨਾਮੈਂਟ ਡੇ ਔਰ ਨਾਈਟ ਹੋਊਗਾ, ਕਿਉਂਕਿ ਜਿੰਨਾ ਲਾਈਟਾਂ ਦਾ ਖਰਚਾ ਇਹਨਾਂ ਨੇ ਦੱਸਿਆ ਸੀ, ਉਦੋਂ ਮੈਂ 25,000 ਰੁਪਈਆ ਵੱਧ ਪਾਇਆ ਹੈ, ਤਾਂ ਕਿ ਕੋਈ ਕਮੀ ਇਸ ਗਰਾਊਂਡ ਦੇ ਵਿੱਚ ਲਾਈਟਾਂ ਲਾਉਣ ਦੇ ਲਈ ਰਹਿ ਨਾ ਜਾਵੇ। ਇਸ ਕਰਕੇ ਜਦੋਂ ਪਿਛਲੀ ਵਾਰ ਮੈਂ ਇਸ ਟੂਰਨਾਮੈਂਟ ਤੇ ਆਇਆ ਸੀ ਤਾਂ ਇੱਥੇ ਇੱਕ ਮੰਗ ਮੰਗੀ ਗਈ ਸੀ ਕਿ ਸਾਡੇ ਸਾਂਝੇ ਕੰਮਾਂ ਵਾਸਤੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ ਨਹੀਂਗਾ, ਤਾਂ ਮੈਂ ਉਸ ਦੇ ਲਈ 1,90,000 ਰੁਪਏ ਦੀ, ਲਗਭਗ 2 ਲੱਖ ਰੁਪਏ ਦੀ ਪਾਣੀ ਵਾਲੀ ਟੈਂਕੀ ਇਸ ਪਿੰਡ ਨੂੰ ਦੇ ਕੇ ਗਿਆ ਸੀ। ਔਰ ਮੈਂ ਇੱਥੇ ਦੱਸਣਾ ਚਾਹੁੰਦਾ ਹੈ ਕਿ ਸਮਾਂ ਲੱਗ ਜਾਂਦਾ ਹੈ ਕਿਸੇ ਕੰਮ ਨੂੰ ਲੀਕਦੇ ਹੋਏ, ਨੇਪਰੇ ਚਾੜ੍ਹਦੇ ਹੋਏ, ਪਰ ਜਿਹੜੀਆਂ ਲਾਈਟਾਂ ਵਾਲਾ ਕੰਮ ਹੈ ਉਹ 2-3 ਮਹੀਨਿਆਂ ਦੇ ਵਿੱਚ ਕੰਪਲੀਟ ਹੋ ਜਾਊਗਾ ਔਰ ਅਗਲੇ ਟੂਰਨਾਮੈਂਟ ਤੇ ਅਸੀਂ ਲਾਈਟਾਂ ਦੇ ਵਿੱਚ ਖੇਡਾਂਗੇ। ਇਸ ਕਰਕੇ ਇਸ ਪਿੰਡ ਨੂੰ ਮੈਂ ਆਪਦੇ ਪਿੰਡ ਵਜੋਂ ਹੀ ਸਮਝਦਾ, ਕਿਉਂਕਿ ਬਾਈ ਨਿੱਕੇ ਹਰੀ ਅਸੀਂ ਸਾਰੇ ਪੜ੍ਹਦੇ ਰਹੇ ਹਾਂ, ਇਕੱਠੇ ਖੇਡਦੇ ਰਹੇ ਹਾਂ। ਸਰਦਾਰ ਜਸਵਿੰਦਰ ਸਿੰਘ ਜੀ ਡੀਪੀ ਸਾਹਿਬ ਸਾਡੇ, ਅਸੀਂ ਇਹਨਾਂ ਦੇ ਕੋਲੇ ਇਹਨਾਂ ਦੇ ਸ਼ਾਗਿਰਦ ਬਣ ਕੇ ਖੇਡਦੇ ਰਹੇ ਹਾਂ, ਬਹੁਤ ਕੁਝ ਸਿੱਖਦੇ ਰਹੇ ਹਾਂ। ਤੇ ਅੱਜ ਜੇ ਅਸੀਂ ਕਿਸੇ ਮਕਾਮ ਤੇ ਪਹੁੰਚੇ ਹਾਂ ਤਾਂ ਸਾਡੇ ਭਰਾਵਾਂ ਦਾ, ਸਾਡੇ ਗੁਰੂਆਂ ਦਾ ਸਾਡੇ ਸਿਰ ਤੇ ਹੱਥ ਹੈ ਤੇ ਅਸੀਂ ਉਸ ਕਿਰਪਾ ਸਦਕਾ ਇੱਥੇ ਪਹੁੰਚੇ ਹਾਂ, ਉਹ ਸਾਥ ਸਦਕਾ ਇਹਨਾਂ ਮਕਾਮਾਂ ਨੂੰ ਹਾਸਲ ਕੀਤਾ ਹੈ। ਔਰ ਤੁਸੀਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਭਰੋਸਾ ਜਤਾਇਆ ਔਰ ਪੰਜਾਬ ਦੇ ਵਿੱਚ ਸਰਕਾਰ ਲੈ ਕੇ ਆਂਦੀ, ਔਰ ਇਸ ਦਾ ਕਿਉਂਕਿ 92 ਸੀਟਾਂ ਤੁਸੀਂ ਪੰਜਾਬ ਦੇ ਵਿੱਚੋਂ ਦਿੱਤੀਆਂ ਬਹੁਮਤ, ਔਰ ਜਿਹਦਾ ਅਸੀਂ ਹਮੇਸ਼ਾ ਰਿਣੀ ਰਹਾਂਗੇ, ਤੁਹਾਡਾ ਕਰਜ਼ਦਾਰ ਰਹਾਂਗੇ, ਤੁਹਾਡੇ ਕਰਜ਼ ਦੀ ਕਿਸ਼ਤਾਂ ਰਾਹੀਂ ਅਸੀਂ ਕਰਜ਼ ਲਾਹੁੰਦੇ ਰਹਾਂਗੇ। ਇਸ ਕਰਕੇ ਹੁਣ ਬਹੁਤਾ ਸਮਾਂ ਨਾ ਲੈਂਦਾ ਹੋਇਆ ਮੈਂ ਇੱਕ ਵਾਰ ਫੇਰ ਇਸ ਨਗਰ ਦੇ ਸਾਰੇ ਹੀ ਪਤਵੰਤੇ ਸੱਜਣਾਂ ਦਾ, ਟੂਰਨਾਮੈਂਟ ਕਮੇਟੀ ਦੇ ਸਾਰੇ ਹੀ ਮੈਂਬਰ ਸਾਹਿਬਾਨਾਂ ਦਾ, ਆਮ ਆਦਮੀ ਪਾਰਟੀ ਦੀ ਇਕਾਈ ਦੇ ਸਾਰੇ ਹੀ ਮੈਂਬਰ ਸਾਹਿਬਾਨਾਂ ਦਾ ਔਰ ਦੂਰੋਂ ਨੇੜਿਓਂ ਜਿੰਨੇ ਵੀ ਖਿਡਾਰੀ ਸਾਹਿਬਾਨ ਔਰ ਦਰਸ਼ਕ ਇੱਥੇ ਆਏ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਰਦਾਰ ਸੁਖਵਿੰਦਰ ਸਿੰਘ ਜੀ ਕੌਣੀ, ਜਿਨ੍ਹਾਂ ਦੀ ਤਰਫੋਂ ਵੱਡੇ ਐਲਾਨ ਜਿਹੜੇ ਕੀਤੇ ਗਏ ਇਸ ਟੂਰਨਾਮੈਂਟ ਦੇ ਲਈ, ਇਸ ਗਰਾਊਂਡ ਦੇ ਲਈ, ਖੇਡ ਗਰਾਊਂਡ ਦੇ ਲਈ ਸਟਰੀਟ ਲਾਈਟਾਂ। ਵੀਰ ਜੀ ਕਹਿੰਦੇ ਵੀ 2-3 ਮਹੀਨਿਆਂ ਦੇ ਵਿੱਚ ਕੰਮ ਜਿਹੜਾ ਕੰਪਲੀਟ ਹੋ ਜਾਣਾਗਾ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਜਿਨ੍ਹਾਂ ਨੇ ਕਹਿੰਦੇ ਵੱਡੇ ਐਲਾਨ ਜਿਹੜੇ ਕੀਤੇ ਇਸ ਟੂਰਨਾਮੈਂਟ ਲਈ। ਇਸ
ਬਾਈ ਇੱਥੇ ਪਹੁੰਚੇ ਆ, ਉਹਨਾਂ ਵੱਲੋਂ 5100 ਰੁਪਏ
ਲਓ ਜੀ, ਲਾਸਟ ਮੈਚ ਚੱਲ ਰਿਹਾ, ਦੂਸਰਾ ਕੁਆਟਰ ਫਾਈਨਲ ਮੈਚ, ਭੰਗਝੜੀ ਏ ਵਰਸਸ ਰੁਪਾਣਾ, ਰੁਪਾਣਾ ਏ।
ਸਾਨੂੰ ਅੱਜ ਦਿੱਤੇ ਗਏ ਆ। ਸੋ ਅਸੀਂ ਸਾਰੇ ਨਗਰ ਵਾਲੇ ਤੇ ਸਾਡੇ ਸਾਰੇ ਕਲੱਬ ਦੇ ਮੈਂਬਰ ਬਹੁਤ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ।
ਦੋਵੇਂ ਟੀਮਾਂ 0-0 ਦੀ ਬਰਾਬਰੀ ਤੇ ਖੇਡ ਰਹੀਆਂ। ਤੇ ਅੱਜ ਤੁਸੀਂ ਮੈਚ ਦਾ ਰੋਮਾਂਚ ਜਿਹੜਾ ਬਣਿਆ ਦੇਖ ਰਹੇ ਆ, ਦਰਸ਼ਕ ਸਾਰੇ ਪਾਸੇ ਬੈਠੇ ਹੋਏ ਆ।